ਸੋ ਦੱਸ ਦਈਏ ਕਿ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਕੁੱਲ 7812 ਵੋਟਰ ਨੇ ਅਤੇ ਇਹਨਾਂ ਦੇ ਵਿੱਚੋਂ 3992 ਮਰਦ ਅਤੇ 3820 ਔਰਤਾਂ ਵੋਟਰ ਹਨ। ਉੱਥੇ ਹੀ ਬਾਬਾ ਨਾਨਕ ਨਗਰ ਕੌਂਸਲ ਚੋਣ ਦੇ ਵਿੱਚ 37 ਉਮੀਦਵਾਰ ਚੋਣ ਲੜ ਰਹੇ ਨੇ ਅਤੇ ਉੱਥੇ ਹੀ ਪੁਲਿਸ ਵੱਲੋਂ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਦੇ ਲਈ ਵੀ ਹੁਣ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸੋ ਪੁਲਿਸ ਜ਼ਿਲ੍ਹਾ ਬਟਾਲਾ ਦੇ ਕੁੱਲ 350 ਕਰਮਚਾਰੀ ਨਗਰ ਕੌਂਸਲ ਚੋਣਾਂ ਦੇ ਦੌਰਾਨ ਤਾਇਨਾਤ ਕੀਤੇ ਗਏ ਨੇ ਅਤੇ ਐਸਪੀ ਸਤਿੰਦਰ ਕੌਰ ਦਾ ਆਖਣਾ ਹੈ ਕਿ ਕਿਸੇ ਵੀ ਸ਼ਰਾਰਤੀ ਅਨਸਰ ਦੀ ਕਿਸੇ ਵੀ ਤਰ੍ਹਾਂ ਦੀ ਹਰਕਤ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਤੇ ਜੇਕਰ ਕਿਸੇ ਨੇ ਵੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਦੀ ਡੰਡਾ ਪਰੇਡ ਕੀਤੀ ਜਾਊਗੀ। ਸੋ ਸਖਤ ਹਦਾਇਤਾਂ ਨੇ ਜਿਹੜੀਆਂ ਮੁਲਾਜ਼ਮਾਂ ਨੂੰ ਜਾਰੀ ਕਰ ਦਿੱਤੀਆਂ ਗਈਆਂ ਨੇ ਤੇ ਇਹਨਾਂ ਚੋਣਾਂ ਨੂੰ ਅਮਨ ਅਮਾਨ ਦੇ ਨਾਲ ਨੇਪਰੇ ਚਾੜ੍ਹਨ ਦੇ ਲਈ ਪੁਲਿਸ ਵੱਲੋਂ ਰਣਨੀਤੀ ਵੀ ਘੜੀ ਗਈ ਹੈ। ਤਾਂ ਦੂਜੇ ਪਾਸੇ ਵੋਟਰਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਸ਼ੁਭ ਨਾਮ ਆਪਣਾ?
ਮੈਂ ਡਾਕਟਰ ਓਮ ਪ੍ਰਕਾਸ਼।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? VOTING ਪ੍ਰਕਿਰਿਆ ਸ਼ੁਰੂ ਹੋ ਗਈ, ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ ਤੇ ਵੋਟਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਤੁਸੀਂ ਵੀ ਆਪਣੇ ਹੱਕ ਦਾ ਇਸਤੇਮਾਲ ਕਰਕੇ ਆਏ ਹੋ?
ਦੇਖੋ ਜੀ, ਵੋਟ ਪਾਉਣਾ ਸਾਡਾ ਅਧਿਕਾਰ ਹੈਗਾ ਤੇ ਹਰ ਵੋਟਰ ਨੂੰ ਜਿਹੜੀ ਵੋਟ ਹੈ ਇਹ ਪਾਉਣੀ ਚਾਹੀਦੀ ਹੈ। ਆਪਣੀ ਮਰਜ਼ੀ ਦਾ ਜਿਹੜਾ ਕੈਂਡੀਡੇਟ ਹੈ ਉਹਨੂੰ ਵੋਟ ਪਾਓ ਤੇ ਉਹਨੂੰ ਜਿਤਾਓ।
ਕਿਸ ਤਰੀਕੇ ਨਾਲ ਸੋਚ ਕੇ ਤੁਸੀਂ ਵੋਟ ਪਾਈ ਹੈ? ਕੀ ਸੋਚ ਕੇ ਪਾਈ ਵੋਟ?
ਵੀ ਇਹ ਸੋਚ ਕੇ ਪਾਈ ਹੈਗੀ ਆ ਵੀ ਇਹ ਜਿੱਤਣ ਵਾਲੇ ਕੈਂਡੀਡੇਟ ਜਿਹੜੇ ਹੈਗੇ ਨੇ ਸਾਡੇ ਸ਼ਹਿਰ ਦਾ ਵਿਕਾਸ ਕਰਨ, ਇੱਥੇ ਲਾਈਟ ਦਾ ਚੰਗਾ ਪ੍ਰਬੰਧ ਹੋਣਾ ਚਾਹੀਦਾ, ਇੱਥੇ ਸਫਾਈ ਦਾ ਠੀਕ ਪ੍ਰਬੰਧ ਹੋਣਾ ਚਾਹੀਦਾ।
Thank you. ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਦੀਪੰਕਰ ਜੀ।
ਕੀ ਵੋਟ ਪਾ ਕੇ ਆਏ ਹੋ, ਕਿਸ ਤਰੀਕੇ ਦਾ ਲੱਗ ਰਿਹਾ ਮਾਹੌਲ, ਕੀ ਕਹਿਣਾ ਚਾਹੁੰਦੇ ਹੋ ਬਾਕੀ ਵੋਟਰਾਂ ਨੂੰ?
ਮਾਹੌਲ ਆਪਣੇ ਆਪਣੇ ਕੈਂਡੀਡੇਟ ਖਲੋਤੇ, ਆਪਣੀ ਆਪਣੀ ਮਿਹਨਤ ਆ ਹਰ ਇੱਕ ਦੀ। ਬਾਕੀ ਲੋਕਾਂ ਜਨਤਾ ਦੀ ਮਰਜ਼ੀ ਆ, ਇਕੱਲੀ ਵੋਟ ਤੇ ਕੁਝ ਨਹੀਂ ਕਹਿ ਸਕਦੀ।
ਹੂੰ ਹੂੰ ਹੂੰ
ਠੀਕ ਜੇ। ਬਾਕੀ ਜਿਹਦੀ ਅਕਾਲ ਪੁਰਖ ਹਾਮੀ ਭਰੇਗਾ ਉਹ ਚੀਜ਼ ਹੋਣੀ ਆ। ਬੰਦਾ ਤੇ ਜੋ ਕਰਦਾ ਉਹ ਕਰਦਾ ਹੀ, ਵਾਹ ਪੇਸ਼ ਹਰ ਕੋਈ ਪਾਰਟੀ ਲਾਉਣ ਆ।
ਕੀ ਕਹਿਣਾ ਚਾਹੁੰਦੇ ਹੋ, ਵੋਟ ਦੇ ਹੱਕ ਦਾ ਇਸਤੇਮਾਲ ਕਰਨਾ ਚਾਹੀਦਾ ਸਾਰਿਆਂ ਨੂੰ?
ਹਾਂ, ਕਰਨਾ ਚਾਹੀਦਾ, ਜ਼ਰੂਰ ਕਰਨਾ ਚਾਹੀਦਾ। ਹਰ ਇੱਕ ਬੰਦੇ ਨੂੰ ਕਰਨਾ ਚਾਹੀਦਾ। ਆਪ ਟਾਈਮ ਕੱਢ ਕੇ ਆਓ, ਵੋਟ ਪਾਓ, ਇਹ ਤੁਹਾਡਾ ਹੱਕ ਆ। ਤੁਸੀਂ ਵਧੀਆ ਦੇ, ਹਰ ਇੱਕ ਬੰਦਾ ਵਧੀਆ ਹੀ ਚਾਹੁੰਦਾ, ਤੁਸੀਂ ਵੀ ਵਧੀਆ ਹੀ ਚਾਹੁੰਦੇ ਜੀ, ਸਾਰੇ ਵਧੀਆ ਹੀ ਚਾਹੁੰਦੇ ਜੀ, ਹੈ ਨਾ?
ਕਿਸ ਤਰੀਕੇ ਦਾ ਐਮਸੀ ਚੁਣਨਾ ਚਾਹੁੰਦੇ ਹੋ? ਹੂੰ ਹੂੰ
ਤਾਂ ਕਰਕੇ ਹਰ ਇੱਕ ਨੂੰ ਵਧੀਆ ਹੀ ਚਾਹੀਦਾ ਹੁੰਦਾ, ਮਾੜਾ ਤਾਂ ਕੋਈ ਨਹੀਂ ਕਹਿੰਦਾ ਹੋਏ, ਸਾਰੇ ਕਹਿੰਦੇ ਵਧੀਆ ਹੋਏ, ਤਾਂ ਕਰਕੇ।
ਹੂੰ
ਸਾਰੇ ਪਾਸੇ ਹੀ ਜਿਹੜੀ ਆ ਇਲੈਕਸ਼ਨ ਆ ਪੀਸਫੁਲੀ ਜਿਹੜੀ ਚੱਲ ਰਹੀ ਆ, ਉਹ 'ਚ ਕੋਈ ਪ੍ਰੋਬਲਮ ਨਹੀਂ ਆ। ਸਾਡੀ ਜਿਹੜੀ ਫੋਰਸ ਆ ਅਲਰਟ ਆ ਗਈ, ਸਾਰੇ ਅਲਰਟ ਹੋ ਕੇ ਅਸੀਂ ਡਿਊਟੀ ਕਰ ਰਹੇ ਆ। ਸਾਡੇ 300 ਦੇ ਕਰੀਬ ਸਾਡੇ ਜਿਹੜੇ ਮੁਲਾਜ਼ਮ ਇਸ ਜਗ੍ਹਾ ਤੇ ਤਾਇਨਾਤ ਆ।
ਤੇ ਮੈਡਮ, ਵੋਟਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਆ ਕਿ ਫ੍ਰੀ ਔਰ ਫੇਅਰ ਆਪਾਂ ਇਲੈਕਸ਼ਨ ਕਰਾਉਣੀ ਆ, ਆਓ ਸਾਰੇ ਵੋਟ ਪਾ ਕੇ ਜਾਓ। ਸਾਡੇ ਜਿਹੜੇ ਮੁਲਾਜ਼ਮ ਹਰ ਜਗ੍ਹਾ ਤੇ ਤਾਇਨਾਤ ਹੈਗੇ ਆ, ਡਰਨ ਦੀ ਕਿਸੇ ਵੀ ਕਿਸਮ ਦੀ ਕੋਈ ਲੋੜ ਨਹੀਂ ਆ।
ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਕਿਸੇ ਵੇਲੇ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ?
ਸ਼ਰਾਰਤੀ ਅਨਸਰਾਂ ਨੂੰ ਅਸੀਂ ਨੱਥ ਪਾਵਾਂਗੇ।
ਹੂੰ।
ਜੇ ਕੋਈ ਸ਼ਰਾਰਤ ਕਰੇਗਾ ਤਾਂ ਸਾਡੀ ਫੋਰਸ ਖੜੀ ਆ, ਡੰਡਾ ਪਰੇਡ ਪੂਰੀ ਅਸੀਂ ਕਰਾਂਗੇ, ਨੋ ਪ੍ਰੋਬਲਮ।